ਜਾਤ ਨਹੀਂ ਜਿਹੜਾ ਜਾਤ ਦਾ ਹੰਕਾਰ ਕਰਦਾ ਕੋ ਸਿੱਖ ਨਹੀਂ ਸਿੱਖੀ ਤੇ ਬੜੀ ਅਨਮੋਲ ਹੈ ਸਿਰ ਦੇ ਲਈ ਤੇ ਥੋੜੀ ਜੀ ਮੁਸ਼ਕਲ ਪੈ ਗਈ ਤੇ ਆਪਾਂ ਸਿੱਖੀ ਛੱਡਾਂਗੇ ਬਦ ਮੰਨ ਲਓ ਜੇ ਦੁੱਖ ਵੀ ਆ ਗਏ ਤਾ ਗੁਰੂ ਦਾ ਦਰ ਛੱਡ ਕੇ ਦੂਜੇ ਪਾਸੇ ਨਹੀਂ ਜਾਣਾ ਸਿੱਖ ਲਾਲਚੀ ਨਹੀਂ ਹੁੰਦਾ ਵੀ ਕੋਈ ਲਾਲਚ ਦਵੇ ਤੇ ਅਸੀਂ ਆਖੀਏ ਵੀ ਅਸੀਂ ਦੂਜੇ ਪਾਸੇ ਚਲੇ ਜਾਵਾਂਗੇ ਕੋਈ ਆਖੇ ਕਿ ਆਹ ਨਾਲ ਕੀ ਦਵਾਂਗੇ ਤੇ ਸਿੱਖੀ ਛੱਡ ਦੋ ਲਾਲਚੀ ਬੰਦਾ ਸਿੱਖ ਨਹੀਂ ਹੋ ਸਕਦਾ ਸਾਨੂੰ ਸਿੱਖੀ ਉਦਣ ਮਿਲੀ ਸੀ ਜਿੱਦਣ ਪੰਜ ਪਿਆਰਿਆਂ ਨੇ ਗੁਰੂ ਦੇ ਸਾਹਮਣੇ ਜਾ ਕੇ ਸੀਸ ਕਟਵਾਈ ਸੀ ਸਸਤੀ ਧੋਣਾ ਮਿਲੀ ਜਾਂ ਸੀ ਤੇ ਖਿਡ ਬਣਾ ਲਈ ਆਪਨਾ ਵੀਰ ਭੈਣ ਸੱਜਣ ਮਿੱਤਰ ਦੋਸਤ ਆਂਢੀ ਗਵਾਂਢੀ ਕਿਤੇ ਭਟਕ ਵੀ ਗਏ ਬੜੇ ਪ੍ਰੇਮ ਨਾਲ ਉਹਨੂੰ ਲੈ ਕੇ ਆ ਗੁਰੂ ਨੇ ਸਿੱਖ ਬਣਾਇਆ ਸਿੱਖ ਦੀ ਕੋਈ ਜਾਤ ਨਹੀਂ ਜਿਹੜਾ ਜਾਤ ਦਾ ਹੰਕਾਰ ਕਰਦਾ ਉਹ ਸਿੱਖ ਨਹੀਂ ਸਿੱਖ ਦੀ ਕੋਈ ਜਾਤ ਨਹੀਂ ਸਾਨੂੰ ਤੇ ਸਾਡੇ ਗੁਰੂ ਨੇ ਜਿੱਦਣ ਖੰਡੇ ਬਾਟੇ ਦੀ ਬੋਲ ਦਿੱਤੀ ਅੰਮ੍ਰਿਤ ਦੀ ਦਾਤ ਦਿੱਤੀ ਜਿਨ੍ਹਾਂ ਨੇ ਸਕੇ ਉਹ ਵੀ ਜਾਣਦੇ ਇੱਕੋ ਬਾਟੇ ਤੋਂ ਛਕਾਇਆ ਫੇਰ ਜਦੋਂ ਆਪਾਂ ਸ਼ੱਕ ਰਹੇ ਨਬੀ ਰਸਲ ਦੇ ਵਿੱਚ ਕੁਛ ਅੰਮ੍ਰਿਤ ਹਿਠਾਂ ਹਿਠਲੇ ਬਾਟੇ ਚਲਾ ਗੰਦਰ ਉਸ ਬਾਟੇ ਨੂੰ ਵੀ ਫਿਰ ਮੂਹ ਲਵਾਇਆ ਜਾਂਦਾ ਹੈ ਕਾਲ ਤੱਕ ਸਾਹਿਬ ਤੁਸੀਂ ਜਿੰਨਾ ਨੇ ਅਮਰਤ ਸ਼ਕਿਆ ਜਦ ਤੱਕ ਦਾ। ਉਹ ਇਹ ਹੁੰਦਾ ਹੈ ਕਿ ਅੱਜ ਤੋਂ ਬਾਅਦ ਤੁਹਾਡੀ ਪ੍ਰਾਣੀ ਜਾਤ ਕੁੱਲ ਖਤਮ। ਅੱਜ ਤੋਂ ਤੁਸੀਂ ਸਿੱਖ ਹੋ ਸਿੱਖ ਬਣ ਗਏ ਅਸੀਂ ਗੁਰ ਭਾਈ ਬਣ ਗਏ। ਗੁਰ ਭਾਈ ਬਣਨਾ ਹੈ ਆਪਾਂ ਸਭਨਾਂ ਨੇ। ਤੇ ਗੁਰ ਭਾਈ ਬਣ ਕੇ ਗੁਰੂ ਨਾਨਕ ਪਾਤਸ਼ਾਹ ਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਦਿੱਤੇ ਹੋਏ ਮਾਰਗ ਤੇ ਚੱਲ। ਜ਼ਿੰਦਗੀ ਦੇ ਵਿੱਚ ਨਾ ਦੁੱਖ ਸੁੱਖ ਆਉਂਦੇ ਰਹਿੰਦੇ ਨੇ ਮੈਂ ਜੀ ਇੱਕ ਗਰੰਟੀ ਸੰਗਣਾ ਗੱਲ ਕੀਤੀ ਸੀ ਉਹਨੇ ਕੋਈ ਮੁਸ਼ਕਲ ਆਈ ਤੇ ਕਹਕਾਰ ਲਾਤੀ ਉਸੇ ਥਿਲਾਤੀ ਤੇ ਬਾਅਦ ਵਿੱਚ ਉਹਦੀ ਵੀਡੀਓ ਵੀ ਆਈ ਤੇ ਮੈਂ ਅਕਾਲ ਤੱਕ ਸਾਥ ਕੋ ਇਸ ਕਤਰੇ ਤੋਂ ਗੱਲ ਕੀਤੀ ਵੀ ਸਜਣਾ ਸਿੱਖੀ ਤੇ ਬੜੀ ਅਨਮੋਲ ਹੈ ਸੇਡੇ ਕੇ ਲਈ ਹੈ ਤੇ ਥੋੜੀ ਜੀ ਮੁਸ਼ਕਲ ਪੈ ਗਈ ਤੇ ਆਪਾਂ ਸਿੱਖੀ ਛੱਡਾਂਗੇ ਬੜਾ ਦੁੱਖ ਸੁੱਖ ਕੀ ਨੇ ਆਪਾਂ ਗੁਰਬਾਣੀ ਤੇ ਪੜ੍ਹਦੇ ਆ ਨਾ ਨਾਨਕ ਬੋਲਣ ਝਖਣਾ ਦੁੱਖ ਛੱਡ ਮੰਗੀਐ ਸੁੱਖ ਸੁੱਖ ਦੁੱਖ ਦੋਹੇਦਾਰ ਕੱਪੜੇ ਪਹਿਰੇ ਜਾਏ ਮਨੋ ਅਥੋੜੇ ਦਿਨ ਪਹਿਲਾਂ ਆਪਾਂ ਵਾਵਾ ਮੋਡੇ ਕੱਪੜੇ ਪਾਉਂਦੇ ਸੀ ਹੁਣ ਥੋੜੇ ਹਲਕੇ ਆ ਤੇ ਇਹਦੇ ਤੋਂ ਅੱਗੇ ਜਾ ਕੇ ਹੋਰ ਹਲਕੇ ਹੋ ਗਏ ਜਿਵੇਂ ਬੰਦਾ ਬਸਤਰ ਬਦਲਦਾ ਹੈ ਇਹ ਮੇਂ ਜ਼ਿੰਦਗੀ ਦੇ ਵਿੱਚ ਦੁੱਖ ਨੇ ਸੁੱਖ ਨੇ ਉਤਰਾ ਨੇ ਢਿੜਾਉ ਨੇ ਮੁਸ਼ਕਲਾਂ ਨੇ ਸੁੱਖ ਨੇ ਘਮਰਾਉਣਾ ਤੂੰ ਮੰਨ ਲਓ ਜੇ ਦੁੱਖ ਵੀ ਆ ਗਏ ਤਾਂ ਗੁਰੂ ਦਾ ਦਰ ਛੱਡ ਕੇ ਦੂਜੇ ਪਾਸੇ ਨਹੀਂ ਜਾਣਾ ਹੁਣੇ ਆਪਾਂ ਸੱਚੇ ਪਾਤਸ਼ਾਹ ਦੇ ਬਚਨ ਪੜ੍ਹ ਰਹੇ ਸੀ ਨਾ ਸਗਲ ਦਵਾਰ ਕਉ ਛਾੜ ਕ ਗਹਿਓ ਤੁਹਾਰੋ ਦਵਾਰ ਵਾਹਿ ਗਾਹੀ ਕੀ ਲਾਜ ਅਸ ਗੋਬਿੰਦ ਦਾਸ ਗੁਰੂ ਸਾਹਿਬ ਸਾਡੀ ਬਾਹ ਫੜਨ ਵਾਲੇ ਤੁਸੀਂ ਹੋ ਸਰੀਰਕ ਤੌਰ ਤੇ ਬਿਮਾਰੀਆਂ ਰੋਗ ਮਾਨਸਿਕ ਤੌਰ ਤੇ ਬਿਮਾਰੀਆਂ ਤੇ ਜਦੋਂ ਕਈ ਵਾਰੀ ਲੱਗਦੀਆਂ ਮੈਂ ਸਾਡੇ ਕਈ ਭਰਾ ਜਾਂ ਭੈਣਾ ਉਹ ਦੂਜੇ ਪਾਸੇ ਚਲੇ ਜਾਂਦੇ ਨੇ ਤੇ ਉਹ ਕਹਿੰਦੇ ਨੇ ਕਿ ਸਾਡੇ ਕੋਲ ਆਓ ਤੇ ਅਸੀਂ ਤੁਹਾਡੇ ਦੁੱਖ ਐਂ ਦੂਰ ਕਰਾਂਗੇ ਵੇਖੋ ਇਹ ਦੁੱਖ ਤੇ ਸੁੱਖ ਕਪੜਿਆ ਵਾਗਨੇ ਆਉਣੇ ਹੀ ਨੇ ਇਹ ਤੇ ਕੁਦਰਤੀ ਨੇ ਪਰ ਜੇ ਗੁਰੂ ਨਾਲ ਜੁੜੇ ਹੋਵਾਂਗੇ ਦੁੱਖਾਂ ਦੇ ਵਿੱਚ ਘਬਰਾਵਾਂਗੇ ਨਹੀਂ ਇਸ ਕਰਕੇ ਦੁੱਖ ਸੁੱਖ ਆਉਂਦੇ ਨੇ ਗਰੀਬੀ ਗਰੀਬੀ ਵੀ ਹੋ ਸਕਦੀ ਹੈ ਜੀਵਨ ਚ ਪਰ ਜੇ ਗੁਰੂ ਨਾਲ ਜੁੜਾਂਗੇ ਤੇ ਨਾਲ ਉਦਮ ਕਰਾਂਗੇ ਕੀਰਤੀ ਹੋਵਾਂਗੇ ਤੇ ਗਰੀਬੀ ਵੀ ਕੱਟੀ ਜਾਂਦੀ ਸਿੱਖ ਲਾਲਚੀ ਨਹੀਂ ਹੁੰਦਾ ਵੀ ਕੋਈ ਲਾਲਚ ਦਵੇ ਤੇ ਅਸੀਂ ਆਖੀਏ ਭਾਈ ਅਸੀਂ ਦੂਜੇ ਪਾਸੇ ਚਲੇ ਜਾਂਦੇ ਸਾਡੇ ਸਾਹਮਣੇ ਤੇ ਕਿੰਨੀਆਂ ਮਿਸਾਲਾਂ ਪਈਆਂ ਨੇ ਜਿਸ ਦਿਨ ਭਾਈ ਸੁਖੀ ਸਿੰਘ ਤੇ ਭਾਈ ਸ਼ਹਾਬ ਸਿੰਘ ਇਹਨਾਂ ਨੂੰ ਫੜਿਆ ਫੜਿਆ ਕਾ ਤੋਂ ਸਿੱਖੀ ਰੋਮ ਰੋਮ ਵਿੱਚ ਸੀ ਪਿਓ ਪੁੱਤ ਲੈ ਕੇ ਭਾਈ ਸੁਬੇਕ ਸਿੰਘ ਤੇ ਭਾਈ ਸ਼ਹਵਾਦ ਸ਼ਹਵਾਦ ਇਹਨਾਂ ਨੂੰ ਕੀ ਕਿਹਾ ਸੀ ਬੜਾ ਭਾਈ ਸਾਹਬ ਉਹਨਾਂ ਨੂੰ ਕਿ ਸਿੱਖੀ ਛੱਡ ਦਿਓ ਅਨੰਦ ਲਓ ਨਵਾਬੀਆਂ ਜ਼ਗੀਰਾਂ ਪੈਸਾ ਹੋਰ ਜੋ ਵੀ ਜ਼ਿੰਦਗੀ ਦੇ ਆਨੰਦ ਨੇ ਮਾਣੋ ਸਿੱਖੀ ਛੱਡ ਦਿਓ ਕਿ ਉਹਨਾਂ ਸਿੱਖਾਂ ਨੇ ਕੀ ਜਵਾਬ ਦਿੱਤਾ ਸੀ ਇਹ ਜਵਾਬ ਅੱਜ ਹਰ ਸਿੱਖ ਦੀ ਜ਼ੁਬਾਨ ਤੇ ਚਾਹੀਦਾ ਹੈ ਕੋਈ ਆਖੇ ਕਿ ਆਹ ਲਾਲਚ ਦਵਾਗੇ ਤੇ ਸਿੱਖੀ ਛੱਡ ਦੋ ਲਾਲਚੀ ਬੰਦਾ ਸਿੱਖ ਨਹੀਂ ਹੋ ਸਕਦਾ ਸਾਨੂੰ ਸਿੱਖੀ ਉਦਣ ਮਿਲੀ ਸੀ ਜਿੱਦਣ ਪੰਜ ਪਿਆਰਿਆਂ ਨੇ ਗੁਰੂ ਦੇ ਸਾਹਮਣੇ ਜਾ ਕੇ ਸੀਸ ਕਟਵਾਈ ਸੀ ਸਸਤੀ ਥੋੜਾ ਮਿਲੀ ਕਿ ਅਸੀਂ ਤੇ ਖੇਡ ਬਣਾਈ ਕੀ ਜਵਾਬ ਸੀ ਉਹਨਾਂ ਦਾ ਭਾਈ ਸੁਵੇਤ ਸਿੰਘ ਤੇ ਭਾਈ ਸ਼ਹਾਬਾਜ ਸਿੰਘ ਚਰਖੜੀ ਤੇ ਚੜ੍ਹੇ ਗਏ ਖੂਨ ਕੜ ਦਿੱਤਾ ਸਰੀਰ ਦੇ ਵਿੱਚੋਂ ਲਾਹੌਰ ਦੀ ਧਰਤੀ ਤੇ ਯਯਾ ਖਾਨ ਨੇ ਪਰ ਉਹ ਕੀ ਕਹਿੰਦੇ ਸੀ ਜਦੋਂ ਕਹਿੰਦੇ ਮੰਨ ਜਾਓ ਸਿੱਖੀ ਛੱਡ ਦਿਓ ਸਾਡਾ ਧਰਮ ਕਬੂਲ ਕਰੋ ਆਪਾਂ ਜਾਣਦੇ ਇਹੋ ਗੱਲ ਕਹੀ ਭਾਈ ਰਤਨ ਸਿੰਘ ਭੰਗੂ ਨੇ ਪ੍ਰਾਚੀਨ ਪੰਥ ਪ੍ਰਕਾਸ਼ ਲਿਖੇ ਉਹਨਾਂ ਦਾ ਕੀ ਜਵਾਬ ਸੀ ਉਹ ਕਹਿੰਦੇ ਹਮ ਕਾਰਨ ਗੁਰਕੁਲ ਹੈ ਗਵਾਈ ਸਾਡੇ ਲਈ ਸਾਡੇ ਗੁਰੂ ਨੇ ਆਪਣੇ ਚਾਰ ਪੁੱਤ ਸ਼ਹੀਦ ਕਰਵਾਏ ਦੋ ਸਰਹੰਦ ਤੇ ਦੋ ਚਮਕੌਰ ਸਾਹਿਬ ਹਮ ਕਾਰਨ ਗੁਰਕੁਲ ਹੈ ਗਵਾਈ ਹਮ ਕੁੱਲ ਰੱਖੈ ਕਵਨ ਬੜਾਈ ਭਾਈ ਸੁਵੇਕ ਸਿੰਘ ਨੇ ਆਖਿਆ ਸੀ ਸਾਡੇ ਲਈ ਸਾਡੇ ਕਲਗੀਧਰ ਪਾਤਸ਼ਾਹ ਨੇ ਆਪਣੀਆਂ ਕੁੱਲਾਂ ਸ਼ਹੀਦ ਕਰਵਾ ਲਈਆਂ ਅਸੀਂ ਆਪਣੀ ਕੁੱਲ ਰੱਖਣ ਲਈ ਕਹਿੰਦੇ ਸੀ ਨਾ ਤੇਰਾ ਇੱਕੋ ਹੀ ਪੁੱਤ ਹੈ ਸਿੱਖੀ ਛੱਡ ਦੇ ਬੱਚ ਜੂ ਤੇਰੀ ਕੁੱਲ ਚੱਲ ਪੂਗੀ ਭਾਈ ਸੁਬੇਗ ਸਿੰਘ ਕਹਿੰਦੇ ਹਮ ਕਾਰਨ ਗੁਰਕੁਲ ਹੈ ਗਵਾਈ ਹਮ ਕੁੱਲ ਰੱਖੈ ਕਵਨ ਬੜਾਈ ਅਸੀਂ ਕੁੱਲ ਬਚਾਉਣ ਲਈ ਗੁਰੂ ਦੀ ਸਿੱਖੀ ਛੱਡ ਦਈਏ ਇਹ ਚੰਗੀ ਗੱਲ ਨਹੀਂ ਹੈ ਸ਼ਹੀਦ ਹੋਏ ਅੱਜ ਯਾਦ ਤੇ ਕਰਦੇ ਆ ਨਾ ਇਤਿਹਾਸ ਵਿੱਚ ਹੈ ਅਰਦਾਸ ਵਿੱਚ ਹੈ ਉਹਨਾਂ ਦਾ ਨਾਮ ਹੈ ਜਿਹੜੇ ਧ੍ਰਿੜ ਗਏ ਜਿਹੜੇ ਡੋਲ ਜਾਣਗੇ ਸਿੱਖ ਡੋਲਦਾ ਹੀ ਨਹੀਂ ਸਿੱਖ ਡੋਲ ਵੀ ਕਿਵੇਂ ਸਕਦਾ ਹੈ ਗੁਰੂ ਨੇ ਬਾਣੀ ਚ ਆਖਿਆ ਆਸਰਾ ਰੱਬ ਦਾ ਲਓ ਤੂੰ ਮੇਰੋ ਮੇਰ ਪਰਬਤ ਸੁਆਮੀ ਓਟ ਗਹੀ ਮੈਂ ਤੇਰੀ ਨਾ ਤੂੰ ਡੋਲੋ ਨਾ ਹਮ ਗਿਰਤੇ ਰਖ ਲਈਨੀ ਹਰ ਮੇਰੀ ਸੱਚੇ ਪਾਤਸ਼ਾਹ ਤੂੰ ਸਾਡੇ ਲਈ ਸਮੇਰ ਪਰਬਤ ਨਾ ਤੂੰ ਹਿੱਲਦਾ ਸੀ ਤੇਰੇ ਨਾਲ ਜੁੜਿਆ ਸੀ ਕਿੱਦਾਂ ਡੋਲ ਜਾਵਾਂਗੇ ਇਸ ਕਰਕੇ ਜੇ ਕੋਈ ਆਪਣਾ ਵੀਰ ਭੈਣ ਸੱਜਣ ਮਿੱਤਰ ਦੋਸਤ ਆਂਢੀ ਗਵਾਂਢੀ ਕਿਤੇ ਭਟਕ ਵੀ ਗਿਆ ਬੜੇ ਪ੍ਰੇਮ ਨਾਲ ਉਹਨੂੰ ਲੈ ਕੇ ਆਓ ਆਪਣੇ ਨੇ ਸਿੱਖੀ ਦੀ ਬਾਤ ਪਾਈਏ ਆਪਾਂ ਗੁਰੂ ਦੇ ਸ਼ਬਦ ਦੀ ਸਾਖੀ ਦੇ ਵਿੱਚ ਚੱਲੀਏ ਸਿੱਖਿਆਤ ਚੱਲ ਗਈ ਤੇ ਜਦੋਂ ਆਪਾਂ ਚੱਲ ਪਏ ਤੁਸੀਂ ਤੇ ਉਸ ਧਰਤੀ ਤੇ ਬਿਠੇ ਹੋ ਜਿੱਥੇ ਛੋਟਾ ਕੱਲੂ ਘਰਾ ਹੋਇਆ ਯਤਨ ਕੀਤੇ ਕਿ ਇੱਕੋ ਦਿਨ ਦੇ ਵਿੱਚ ਕੌਮ ਨੂੰ ਨੇਸ਼ ਤੋਂ ਨਾਬੂਤ ਕਰਾਂਗੇ ਖਤਮ ਕਰਾਂਗੇ ਕੋਈ ਕੌਮ ਖਤਮ ਨਹੀਂ ਕੌਮ ਕਦੀ ਘੱਲੂ ਘਾਰਿਆਂ ਦੇ ਵਿੱਚ ਨਹੀਂ ਦੇ ਮੁੱਕਦੀਆਂ ਲੜਦੀਆਂ ਨੇ ਪਰ ਜਦੋਂ ਅਵੇਸਲੇ ਹੋ ਜਾਂਦੇ ਆ ਉਦੋਂ ਢਿੱਲਾ ਜਾਂਦੇ ਨੇ ਤਾਂ ਕੋਈ ਵੀ ਹੈ ਹਰੇਕ ਨੂੰ ਪ੍ਰੇਰਣਾ ਦੋ ਹਰ ਘਰ ਦੇ ਵਿੱਚ ਨਿਤਨੇਮ ਹੋਵੇ ਸਵੇਰੇ ਵੀ ਸ਼ਾਮ ਨੂੰ ਆ ਗੁਰਦੁਆਰਾ ਸਾਹਿਬ ਤੁਹਾਡੇ ਕਿੰਨੇ ਸੋਹਣੇ ਨੇ ਭਾਈ ਸਾਹਿਬ ਬੈਠੇ ਨੇ ਪਾਠ ਹੁੰਦਾ ਹੈ ਗੁਰਦੁਆਰੇ ਆਓ ਸਵੇਰੇ ਤੇ ਸ਼ਾਮੀ ਗੁਰਬਾਣੀ ਤੂੰ ਸੁਣੋ ਗੁਰਬਾਣੀ ਨੂੰ ਸਮਝੋ ਇਤਿਹਾਸ ਬਾਚੋ ਤੇ ਫੇਰ ਆਪਾਂ ਕਬਰਾਂ ਮੰਗੇ ਨਹੀਂ ਆਪਾਂ ਆਪ ਗੁਰੂ ਦੇ ਮਾਰਗ ਤੇ ਚੱਲਣਾ ਹੈ ਤੇ ਜਿਹੜੇ ਭਟਕ ਗਏ ਨੇ ਉਹਨਾਂ ਨੂੰ ਵੀ ਅੰਦਰ ਲਾਇਆ ਹੁਣੇ ਇਹ ਪੰਜਾਬ ਹੈ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਉਤੇ ਤੇ ਬਾਕੀ ਕੋਲ ਸੰਸਾਰ ਦੀ ਹੁਣ ਤੇ ਸਾਰਾ ਸੰਸਾਰ ਹੀ ਆਖਦਾ ਨਾ ਕਿ ਗੁਰੂ ਨਾਨਕ ਪਾਤਸ਼ਾਹ ਦਾ ਦਰ ਘਾਰੇ ਸੁੱਖ ਸ਼ਾਂਤੀ ਟਿਕਾ ਦਿੰਦਾ ਹੈ ਅੱਜ ਜੇ ਸੰਸਾਰ ਦੇ ਵਿੱਚ ਸ਼ਾਂਤੀ ਚਾਹੀਦੀ ਹੈ ਆਵੇਗੀ ਉਹ ਗੁਰੂ ਨਾਨਕ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦੇ ਫਲਸਫੇ ਤੇ ਚੱਲ ਕੇ ਆਉਂਦੀ ਹੈ ਤੋਂ ਅਸੀਂ ਤੁਹਾਡੇ ਨਗਰ ਵਿੱਚ ਪਹੁੰਚੇ ਆ ਭੈਣਾ ਮਾਈਨਾ ਵੀਰ ਬਜ਼ੁਰਗ ਨੇ ਆਪਾਂ ਇਕੱਠਿਆਂ ਪਾਠ ਕੀਤਾ ਇਹ ਦਿਨ ਤਪਾ ਸੰਗਤੀ ਰੂਪ ਵਿੱਚ ਪਾਠ ਕਰੋ ਗੁਰੂ ਨੇ ਸੰਗਤਾਂ ਕਾਇਮ ਕੀਤੀਆਂ ਨੇ ਕਭਰਾਓ ਨਾ ਮੁਸ਼ਕਲਾਂ ਦੇ ਵਿੱਚ ਆਸਰਾ ਗੁਰੂ ਦਾ ਲਓ ਗੁਰੂ ਨਾਲ ਹੈ ਗੁਰ ਮੇਰਾ ਸੰਗ ਸਦਾ ਨਾਲ ਹੈ ਗੁਰੂ ਤੇ ਹਮੇਸ਼ਾ ਨਾਲ ਹੈ ਸਦਾ ਅੰਗ ਸੰਗੇ ਅਭੰਗੰ ਵਿਭੂਤੇ ਜਿਵੇਂ ਅੰਗ ਨੇ ਐਵੇਂ ਗੁਰੂ ਨਾਲ ਹੈ ਅੰਗ ਨਹੀਂ ਦੂਰ ਹੁੰਦੇ ਗੁਰੂ ਵੀ ਦੂਰ ਨਹੀਂ ਹੁੰਦਾ ਭਰੋਸਾ ਚਾਹੀਦਾ ਵਿਸ਼ਵਾਸ ਚਾਹੀਦਾ ਅੱਜ ਆਪਾਂ ਗੁਰੂ ਦੀਆਂ ਬਾਤਾਂ ਪਾਉਣ ਸੰਗਤੀ ਰੂਪ ਵਿੱਚ ਰਹਿ ਰਾ ਸਾਹਿਬ ਦਾ ਪਾਠ ਕਰਨ ਤੁਹਾਡੇ ਨਗਰ ਚ ਆਏ ਔਰ ਇਹ ਜਿਹੜਾ ਕਾਫਲਾ ਹੈ ਇਹ ਰੁਕੇਗਾ ਨਹੀਂ ਇਹ ਨਗਰ ਨਗਰੇ ਵੀ ਜਾਵੇਗਾ ਵੇਖੋ ਕੀ ਕਰਦਾ ਆਪਣਾ ਕੋਈ ਕਰਦਾ ਤਾੜਾ ਪ੍ਰਸ਼ਾਦ ਜੇ ਵੀ ਬਣਦਾ ਬਣ ਗਿਆ ਸਾਦਾ ਲੰਗਰ ਤਿਆਰ ਕਰੀਏ ਗੁਰ ਭਾਈ ਬਣ ਕੇ ਬੈਠ ਗਏ ਤੇ ਗੁਰੂ ਨੇ ਜਿਹੜਾ ਸਾਨੂੰ ਆਪਣੇ ਕਲਾਵੇ ਦੇ ਵਿੱਚ ਲਿਆ ਗੁਰੂ ਦੇ ਨਾਲ ਜੁੜ ਗਏ ਸਾਡੇ ਇਹ ਲੋਕ ਤੇ ਪਰਲੋਕ ਸੁਹੇਲੇ ਹੋਣਗੇ ਖੰਡੇ ਬਾਟੇ ਦੀ ਬੋਲ ਛੀਏ ਅੰਮ੍ਰਿਤ ਧਾਰੀ ਬਣੀਏ ਨਸ਼ਾ ਸਿਰਫ ਨਾਮ ਦਾ ਰੱਖੀਏ ਬਾਣੀ ਦਾ ਰੱਖੀਏ ਸਰੀਰਕ ਤੌਰ ਤੇ ਪ੍ਰਸ਼ਾਦਾ ਬਾਕੀ ਨਸ਼ੇ ਗੁਰੂ ਨੇ ਸਾਨੂੰ ਰੋਕੇ ਨਹੀਂ ਗੁਰੂ ਨਾਲ ਜੁੜ ਗਏ ਨਾ ਆਨੰਦ ਹੈ ਜਿਹੜਾ ਹੈ ਵਿਕਾਸ ਹੈ Adına